ਹਰਦੀਪ ਸਿੰਘ ਗਿਆਸਪੁਰਾ ਜ਼ਿਲ੍ਹਾ ਪ੍ਰਧਾਨ ਭਾਰਤੀ ਸੰਘ ਵਿੱਚ ਕਰਦਿਆਂ ਲੁਧਿਆਣਾ ਇਹ ਅਸੀਂ ਜਿਹੜਾ ਜੰਗਲਾਤ ਵਿਭਾਗ ਸਮਰਾਲਾ ਦੇ ਖਿਲਾਫ ਲਾਇਆ ਇੱਥੇ ਦੇ ਮੌਜੂਦਾ ਜੋ ਇੰਚਾਰਜ ਨੇ ਰੇਂਜਰ ਆਫਸਰ ਨੇ ਸੁਮਿੰਦਰ ਸਿੰਘ ਉਹਨਾਂ ਨੂੰ ਅਸੀਂ ਅੱਜ ਤੋਂ ਡੇਢ ਮਹੀਨਾ ਪਹਿਲਾਂ ਮਿਲੇ ਸੀ ਉਹਨਾਂ ਦੇ ਧਿਆਨ ਚ ਲਿਆਂਦਾ ਸੀ ਵੀ ਜਿਹੜੀ ਨਹਿਰ ਦੇ ਨਾਮ ਨਾਲ ਜਿਹੜਾ ਆਪਾਂ ਰੋਪੜ ਤੋਂ ਆਉਨੇ ਆ ਇਹਨਾਂ ਦਾ ਜਿਹੜਾ ਏਰੀਆ ਵਾ ਬਲੋਲਪੁਰ ਤੋਂ ਲੈ ਕੇ ਨੀਲੋ ਤੱਕ ਪੈਂਦਾ ਅਸੀਂ ਇਹਨਾਂ ਨੂੰ ਕਿਹਾ ਜੀ ਵੀ ਜਿਹੜੀ ਆ 5-5 ਫੁੱਟ ਸੜਕ ਰੁਕੀ ਹੋਈ ਆ ਭਈ ਇਹਦੇ ਨਾਲ ਝਾੜੀਆਂ ਕੰਡੇਦਾਰ ਝਾੜੀਆਂ ਛਟੀਆਂ ਉਹ ਇੱਕ ਦਾ ਯਾਰ ਰਾਹੀਰ ਜਾਂਦੇ ਰਹੇ ਉਹਨਾਂ ਦੇ ਮੂੰਹ ਤੇ ਲੱਗਦੀਆਂ ਨੇ ਆਪਣੇ ਸਕੂਟਰਾਂ ਨੇ ਜੇ ਮੋਟਰਸਾਈਕਲਾਂ ਰੇ ਜਾਂਦੇ ਰਹੇ ਤੇ ਉਹਦੇ ਨਾਲ ਹਾਦਸੇ ਹੁੰਦੇ ਨੇ ਕਿਉਂਕਿ 5 ਫੁੱਟ ਸੜਕ ਦਾ ਪਹਿਲਾਂ ਹੀ ਰੁਕ ਚੁੱਕੀ ਆ ਉਹਦੇ ਨਾਲ ਯਾਰ ਕੋਈ ਸਾਈਡ ਲੈਂਦਾ ਜਾਂ ਗੱਭੇ ਜਾਂਦਾ ਛੜਕਦੇ ਜਿਹੜੇ ਵੱਡੇ ਵਾਹਨ ਨੇ ਉਹਨਾਂ ਨੂੰ ਫੇਟ ਮਾਰਦੇ ਨੇ ਮੇਰੇ ਸਾਹਮਣੇ ਕਈ ਹਾਦਸੇ ਇਸ ਤਰ੍ਹਾਂ ਦੇ ਹੋ ਚੁੱਕੇ ਨੇ ਪਰ ਇਹਨਾਂ ਨੇ ਇਸ ਸੰਬੰਧੀ ਕੋਈ ਵੀ ਕਾਰਵਾਈ ਨਹੀਂ ਕੀਤੀ ਦੂਸਰਾ ਆਪਣਾ ਪੌੜ ਹੈਗਾ ਪੌਦ ਦਾ ਪੌੜ ਉੱਥੇ ਠੇਕੇ ਦੀ ਜਿਹੜੀ ਜ਼ਮੀਨ ਹੈ ਠੇਕੇ ਤੇ ਕਟੋ-ਗਾਟੇ ਏਕੜ ਦੇ ਉੱਤੇ ਰੈਵਨਿਊ ਵਾਲਿਆਂ ਨੇ ਜਿਹੜੇ ਆਪਣੇ ਠੇਕੇ ਦੇ ਮਾਲਕ ਨੇ ਉਹਨਾਂ ਨੇ ਕਬਜ਼ਾ ਕਰਿਆ ਹੋਇਆ ਇਹ ਸਬੰਧੀ ਅਸੀਂ ਇਹਨਾਂ ਨੂੰ ਦੱਸਿਆ ਤੇ ਇਹ ਕਹਿੰਦੇ ਅਸੀਂ ਕੇਸ ਲਾਇਆ ਹੋਇਆ ਜਿਹੜੇ ਇਥੋਂ ਪਹਿਲਾਂ ਉੱਪਰ-ਉੱਪਰ ਆਪਣੇ ਅਫਸਰ ਨੇ ਉਹਨਾਂ ਦੀ 19 ਤੋਂ ਲੈ ਕੇ ਉਹ 25 ਆਪਣੇ 24 ਦੇ 8ਵੇਂ ਮਹੀਨੇ ਤੱਕ ਲੈ ਕੇ ਗਏ ਨੇ ਉਹਨਾਂ ਦੀ ਗੈਰ ਹਾਜ਼ਰੀ ਦੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਕਬਜ਼ਾ ਹੋਇਆ ਵਾ ਤੇ ਅਸੀਂ ਇਹਨਾਂ ਨੂੰ ਕਿਹਾ ਜਰ ਕਿਹਾ ਵੀ ਤੁਸੀਂ ਇਸ ਸੰਬੰਧੀ ਕੀ ਕਾਰਵਾਈ ਕੀਤੀ ਆ ਤਾਂ ਇਹਨਾਂ ਨੇ ਜਵਾਬ ਦਿੱਤਾ ਸੀ ਕੇਸ ਲਾਇਆ ਹੋਇਆ ਹੈ ਗਿਆ ਇਸ ਜਰ ਨਹਿਰ ਦੀ ਆਪਾਂ ਜੋ ਆਪਣੀ ਜਰ ਨਹਿਰਾਂ ਜੰਗਲਾਤ ਦੀ ਉਹਦੇ ਲਈ ਇੱਕ ਆਪਣਾ ਗਾਰਡ ਹੁੰਦਾ ਤੇ ਆਪਣਾ ਦੂਸਰਾ ਬੇਲਦਾਰ ਉਹਦੀ ਰੋਜ਼ ਦੀ ਡਿਊਟੀ ਹੁੰਦੀ ਆ ਵੀ ਉੱਨੀ ਜਗ੍ਹਾ ਦੇ ਵਿੱਚ ਕੋਈ ਵੀ ਕੋਈ ਵੀ ਕਾਰਵਾਈ ਹੁੰਦੀ ਆ ਤਾਂ ਉਹ ਆਪਣੇ ਸੰਬੰਧਿਤ ਅਫਸਰਾਂ ਨੂੰ ਦੱਸਦਾ ਇਹਨਾਂ ਦੀ ਮੀਲੇ ਭੁਗਤਣਾ ਹੋਇਆ ਇਹਨਾਂ ਦਾ ਉੱਥੇ ਮੀਲਾ ਚੱਲਦਾ ਵਾ ਜਿਹੜੇ ਅਕਸਰ ਪਹਿਲਾਂ ਇੱਥੇ ਰਹਿ ਕੇ ਗਏ ਨੇ ਉਹਨਾਂ ਤੇ ਵੀ ਤੇ ਜੋ ਮੌਜੂਦਾ ਨੇ ਇਹਨਾਂ ਤੇ ਸਰਕਾਰ ਨੂੰ ਅਧਿਕਾਰ ਕਾਰਵਾਈ ਦੀ ਮੰਗ ਕਰਦੇ ਆ ਇਹਨਾਂ ਨੌਕਰੀ ਤੋਂ ਬਰਖਾਸਤ ਕਰਨਾ ਚਾਹੀਦਾ ਜਿਹੜੇ ਅਧਿਕਾਰੀ ਆਪਣੀ ਮੌਜੂਦਗੀ ਦੇ ਵਿੱਚ ਸਰਕਾਰੀ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਾਉਣ ਤੇ ਲੱਗੇ ਹੋਏ ਨੇ ਕਾ ਤੱਕ ਜਿਹੜਾ ਧਰਨੇ ਦੀ ਕੋਈ ਸਾਡਾ ਪੱਕਾ ਟਾਈਮ ਨਹੀਂ ਅਸੀਂ ਇਹਨਾਂ ਤੋਂ ਸਰਕਾਰ ਤੋਂ ਇਹਨਾਂ ਅਧਿਕਾਰੀਆਂ ਤੇ ਅਸੀਂ ਲਿਖਤੀ ਵੀ ਤੇ ਇਹਨੂੰ ਤਿਆਰ ਅਸੀਂ ਇਹਨਾਂ ਅਧਿਕਾਰੀਆਂ ਤੇ ਕਾਰਵਾਈ ਦੀ ਮੰਗ ਕਰਦੇ ਆਂ ਰੋਡ ਜਮ ਰਹੇਗੇ ਰੋਡ ਐਸੀ ਤਰ੍ਹਾਂ ਜਮ ਰਹੂਗਾ ਕਿਉਂਕਿ ਅਸੀਂ ਇਹ ਆਈ ਨਹੀਂ ਹੈਗਾ ਵੀ ਬਿਨਾਂ ਦੱਸੇ ਤੋਂ ਰੋਡ ਤੇ ਆ ਕੇ ਬਹਿ ਗਏ ਆ ਅਸੀਂ ਪਹਿਲਾਂ ਆਲਟੀਮੇਟ ਦੇ ਚੁੱਕੇ ਆ ਮੈਸੇਜ ਪਾਇਆ ਨੂੰ ਸਾਨੂੰ 5 ਦਿਨ ਹੋ ਗਏ ਸਾਡੇ ਨਾਲ ਕਿਸੇ ਕਿਸਮ ਦੀ ਕੋਈ ਗੱਲਬਾਤ ਨਹੀਂ ਕੀਤੀ ਪ੍ਰਸ਼ਾਸਨ ਨੇ ਹੁਣ ਅਸੀਂ ਰੋਡ ਤੇ ਬਹਿ ਗਏ ਜਦ ਤੱਕ ਇਹ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਆਪਣਾ ਇਸੇ ਤਰ੍ਹਾਂ ਆਪਣੀ ਧਰਨੇ 'ਤੇ ਬੈਠੇ ਰਹਾਂਗੇ